ਬਾਬਾ ਸ਼੍ਰੀ ਚੰਦ ਜੀ ਇੱਕ ਵਾਰ ਉੜੀਸਾ ਪ੍ਰਾਂਤ ਕਟਕ ਵਿਖੇ ਪਹੁੰਚੇ। ਬਾਬਾ ਸ਼੍ਰੀ ਚੰਦ ਜੀ ਸ਼ਕਤੀਆਂ ਦੇ ਭੰਡਾਰ ਸਨ। ਉਹਨਾਂ ਦੇ ਦਰਸ਼ਨ ਕਰਕੇ ਹੀ ਰੋਗ ਦੂਰ ਹੋ ਜਾਂਦੇ ਸਨ। ਬਾਬਾ ਸ਼੍ਰੀ ਚੰਦ ਜੀ ਉੱਥੇ ਸਮਾਧੀ ਲਗਾ ਕੇ ਬੈਠੇ ਹੋਏ ਸਨ। ਉੱਥੋਂ ਦਾ ਇੱਕ ਰਾਜਾ ਸੀ, ਜਿਸ ਦੀ ਪੁੱਤਰੀ ਨੂੰ ਪ੍ਰੇਤ ਨੇ ਫੜਿਆ ਹੋਇਆ ਸੀ। ਰਾਜੇ ਨੇ ਬਹੁਤ ਜ਼ਿਆਦਾ ਉਪਾਅ ਕੀਤੇ, ਬਹੁਤ ਜ਼ਿਆਦਾ ਸਿਆਣਿਆਂ ਨੂੰ ਦੱਸਿਆ, ਪਰ ਕੋਈ ਵੀ ਉਸ ਦੀ ਪੁੱਤਰੀ ਨੂੰ ਠੀਕ ਨਾ ਕਰ ਸਕਿਆ। ਜਦ ਉਸ ਨੂੰ ਪਤਾ ਲੱਗਾ ਕਿ ਬਾਬਾ ਸ਼੍ਰੀ ਚੰਦ ਜੀ ਸਾਡੇ ਇਲਾਕੇ ਵਿੱਚ ਆਏ ਹੋਏ ਹਨ, ਤਾਂ ਉਸ ਨੇ ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਅਰਦਾਸ ਕੀਤੀ। ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਪੁੱਤਰੀ ਨੂੰ ਠੀਕ ਕੀਤਾ ਜਾਵੇ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਤੁਸੀਂ ਆਪਣੀ ਪੁੱਤਰੀ ਨੂੰ ਮੇਰੇ ਕੋਲ ਲੈ ਕੇ ਆਓ। ਜਦ ਉਸ ਦੀ ਪੁੱਤਰੀ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਲਿਆਂਦਾ ਗਿਆ ਤਾਂ ਪ੍ਰੇਤ ਚੀਕਾਂ ਮਾਰ ਕੇ ਦੌੜ ਗਿਆ। ਉਸ ਦੀ ਪੁੱਤਰੀ ਪੂਰੀ ਠੀਕ ਹੋ ਗਈ। ਰਾਜੇ ਨੇ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਦੇ ਨਾਮ ਤੇ 500 ਕਿੱਲਾ ਜ਼ਮੀਨ ਲਗਾ ਦਿੱਤੀ।